ਗੁਰਵਿੰਦਰ ਸਿੰਘ, ਪਿੰਡ ਸਵਾਈ ਸਿੰਘ ਵਾਲਾ ਨਾਮ ਹੈ ਜੀ ਮੇਰਾ। ਮੈਂ ਸਰ ਆਇਆ ਜੀ ਖਾਲਸਾ ਏਡ ਹਸਪੀਟਲ ਕਹਿ ਸਕਦੇ ਇਹਨੂੰ ਪਟਿਆਲੇ 'ਚ, ਤੇ ਮੈਨੂੰ ਬਾਂਹ ਦੀ ਦਿੱਕਤ ਸੀਗੀ ਸਰ। ਇੱਥੇ ਮੇਰੀ ਕੂਹਣੀ 'ਚ ਜੁਆਇੰਟ ਦੀ ਦਿੱਕਤ ਸੀਗੀ। ਅੱਗੇ ਮੂਵਮੈਂਟ ਜਿਹੜੀ ਕਿ ਬੰਦ ਹੋ ਜਾਂਦੀ ਸੀਗੀ ਕੰਮ ਦੇ ਦੌਰਾਨ, ਮੀਨਸ ਕਿ ਕੰਮ ਨਹੀਂ ਕੋਈ ਮੈਂ ਕਰ ਸਕਦਾ ਸੀਗਾ, ਦਾਤਰ ਚਲਾਉਣਾ ਜਾਂ ਕੋਈ। ਮੇਰਾ ਐਕਚੁਅਲੀ ਮਸ਼ੀਨ ਲਾਈਨ ਦਾ ਕੰਮ ਹੈ ਸਰ, ਕੰਬਾਈਨ ਹਾਰਵੈਸਟਰ ਦਾ, ਤੇ ਉਹਦੇ ਸਿਲਸਿਲੇ 'ਚ ਮਤਲਬ ਬਾਹਰ ਅੰਦਰ ਜਾਣਾ ਪੈਂਦਾ ਤੇ ਕੰਮ ਵੀ ਸਰ ਥੋੜ੍ਹਾ ਭਾਰ ਵਾਲਾ ਜੀ। ਉਹਦੀ ਦਿੱਕਤ ਸੀ, ਪਿਛਲੇ 1.5 ਸਾਲ ਤੋਂ ਪਰੇਸ਼ਾਨ ਸੀਗਾ। ਇੱਥੇ ਇੰਜੈਕਸ਼ਨ ਲਗਵਾਉਂਦਾ ਸੀ, ਉਹਦੇ ਨਾਲ 6 ਮਹੀਨੇ 3 ਮਹੀਨੇ ਆਰਾਮ ਰਹਿੰਦਾ ਸੀ, ਅਦਰਵਾਈਜ਼ ਫਿਰ ਉਸ ਤਰ੍ਹਾਂ ਹੋ ਜਾਂਦਾ ਸੀਗਾ। ਇਹ ਸਾਡੇ ਡਾਕਟਰ ਸਾਹਿਬ ਨੇ, ਡਾਕਟਰ ਵਿਜੇ ਅਗਰਵਾਲ ਭੁੰਨਰੇੜੀ ਤੋਂ, ਉਹਨਾਂ ਨੇ ਇੱਕ ਵਾਰੀ ਸਾਨੂੰ ਦੱਸਿਆ ਉਹਦੇ ਬਾਰੇ, ਤਾਂ ਉਰੇ ਆਏ ਅਸੀਂ। ਉਸ ਤੋਂ ਬਾਅਦ ਸਰ ਮੈਂ ਬੜਾ ਸੋਹਣਾ ਠੀਕ ਹੈ। ਮੈਂ ਪਹਿਲਾਂ ਸਰ 1 ਸਾਲ ਤੋਂ ਕੰਟੀਨਿਊ ਬੈਲਟ ਲਗਾ ਰਿਹਾ ਜੀ ਉਰੇ। ਉਹ ਹੁਣ ਮੇਰੀ ਬੈਲਟ ਵੀ ਰਿਮੂਵ ਹੋ ਗਈ ਹੈ ਪਿਛਲੇ ਮੰਨ ਕੇ ਚਲੋ 20 ਕੁ ਦਿਨਾਂ ਤੋਂ, ਔਰ ਤਿੰਨ ਵਾਰੀ ਆਇਆ, ਤਿੰਨੇ ਵਾਰੀ 'ਚ ਬੜਾ ਸੋਹਣਾ ਠੀਕ ਹਾਂ ਜੀ ਹੁਣ ਮੈਂ। ਹਾਂਜੀ, ਮੈਂ ਠੀਕ ਹਾਂ ਜੀ। ਉਸ ਤੋਂ ਬਾਅਦ ਮੇਰੀ ਮਿਸਿਸ ਨੂੰ ਵੀ ਥੋੜ੍ਹੀ ਬੈਕਬੋਨ ਦੀ ਦਿੱਕਤ ਸੀਗੀ, ਉਹਨਾਂ ਦਾ ਵੀ ਟਰੀਟਮੈਂਟ ਕਰਵਾਇਆ ਸਰ ਉਰੇ, ਉਹ ਵੀ ਠੀਕ ਨੇ ਜੀ। ਸਰ ਬਾਹਰ ਦੇ ਕੰਪੇਅਰ ਤਾਂ ਸਰ ਉਰੇ ਕੁਛ ਵੀ ਦਾ ਮੈਨੂੰ ਤਾਂ ਜ਼ਿਆਦਾ ਨਹੀਂ ਲੱਗਿਆ ਹੈਗਾ। ਪਰਚੀ ਦੇ ਵੀ I think normal 20 ਕੁ ਰੁਪਈਏ ਨੇ, ਤੇ ਮੈਡੀਸਿਨ ਵੀ ਕੋਈ ਮਹਿੰਗੀ ਨਹੀਂ ਹੈਗੀ, ਬਹੁਤ ਸਸਤੀ ਹੈ ਸਰ। ਬਾਹਰ ਦੇ ਹਿਸਾਬ ਨਾਲ ਤਾਂ ਕੁਛ ਵੀ ਰੇਟ ਨਹੀਂ ਹੈਗੇ ਉਹਦੇ ਸਰ। khalsa aid ਦਾ ਮਤਲਬ ਕਿ ਬਹੁਤ ਇਹਦੇ ਵਾਸਤੇ ਜੋ ਵੀ ਸ਼ਲਾਘਾ ਕਰੀ ਜਾਏ ਸਰ ਘੱਟ ਹੀ ਹੈ, ਸ਼ਬਦ ਹੀ ਘੱਟ ਨੇ ਜੀ। ਦਸਾਂ ਨੋਹਾਂ ਦੀ ਕਿਰਤ ਦੇ ਵਿੱਚੋਂ ਜੋ ਵੀ ਜਿੰਨੇ ਜੋਗਾ ਕੋਈ ਹੈਗਾ ਆਪਣਾ ਦਸਵੰਧ ਕੱਢਣਾ ਚਾਹੀਦਾ ਜੀ। ਇਹੀ ਬੇਨਤੀ ਹੈ ਸਰ ਸੰਗਤ ਨੂੰ ਸਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।